ਜਾ ਕੇ ਕੱਲ ਜਦੋਂ ਪ੍ਰਧਾਨ ਮੰਤਰੀ ਬੈਠੇ ਸੀ, ਉਹਨਾਂ ਦੇ ਮੂਹਰੇ ਜਾ ਕੇ ਗੱਲ ਰੱਖਦੇ ਵੀ ਦੱਸੋ ਜੀ। ਇਹਦਾ ਮਤਲਬ ਇਹ ਆ ਵੀ ਆਪ ਉਹ ਪੈਸਾ ਮਿਸਯੂਜ਼ ਕੀਤਾ ਹੋਇਆ, ਉਹ ਪੈਸਾ ਜਿਹੜਾ ਇਹ ਖੁਰਦ-ਬੁਰਦ ਕੀਤਾ ਹੋਇਆ ਹੈ, ਇਸ ਕਰਕੇ ਜਾ ਕੇ ਉੱਥੇ ਫੇਸ ਨਹੀਂ ਕਰ ਸਕਦੇ, ਇਸ ਕਰਕੇ ਉਹਨਾਂ ਕੋਲ ਜਾਂਦੇ ਨਹੀਂ, ਉਹਨਾਂ ਤੋਂ ਟਲਦੇ ਆ, ਲੁਕਦੇ ਆ। ਜਿੰਨਾ ਵੀ ਪੈਸਾ ਸੈਂਟਰ ਦਾ ਆਇਆ ਉਹ ਇਹਨਾਂ ਨੇ ਖੁਰਦ-ਬੁਰਦ ਕਰਕੇ ਇਲੈਕਸ਼ਨਾਂ ਲਈ ਵਰਤ ਲਿਆ, ਆਪਣੇ ਲੋਕਾਂ ਨੂੰ ਕਿਤੇ ਨਾ ਕਿਤੇ ਇੱਧਰ ਉੱਧਰ ਦੇਤਾ, ਜਿਹਦੇ ਕਰਕੇ ਕਿਸੇ ਮੀਟਿੰਗ 'ਚ ਜਾਣ ਤੋਂ ਵੀ ਅੱਗਿਓਂ ਜਦੋਂ ਸਵਾਲ ਆਊਗਾ। ਹੁਣ ਤੁਸੀਂ ਆਪ ਦੱਸੋ ਮੈਨੂੰ।
Punjab ਦੀ ਸਰਕਾਰ ਨੇ ਕੇਂਦਰ ਵੱਲੋਂ ਦਿੱਤਾ ਫੰਡ Misuse ਕੀਤਾ ਤੇ ਖੁਰਦ-ਬੁਰਦ ਕਰ ਦਿੱਤਾ, ਇਸ ਲਈ ਉਹ ਕੇਂਦਰ ਸਰਕਾਰ ਨਾਲ ਗੱਲ ਕਰਨ ਤੋਂ ਬਚਦੇ ਫਿਰਦੇ ਨੇ। ਇਹ ਇਲਜ਼ਾਮ ਨੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ, ਜਿਨ੍ਹਾਂ ਕੇਂਦਰੀ ਫੰਡ ਮਾਮਲੇ ਤੇ ਸਰਕਾਰ ਨੂੰ ਘੇਰਿਆ।
ਚਲੋ ਇੱਕ ਗੱਲ ਮੈਂ ਤੁਹਾਡੀ ਮੰਨ ਲੈਣਾ, ਨਹੀਂ ਮਿਲਿਆ। ਜਾ ਕੇ ਕੱਲ ਜਦੋਂ ਪ੍ਰਧਾਨ ਮੰਤਰੀ ਬੈਠੇ ਸੀ, ਉਹਨਾਂ ਦੇ ਮੂਹਰੇ ਜਾ ਕੇ ਗੱਲ ਰੱਖਦੇ ਵੀ ਦੱਸੋ ਜੀ। ਇਹਦਾ ਮਤਲਬ ਇਹ ਆ ਵੀ ਆਪ ਉਹ ਪੈਸਾ ਮਿਸਯੂਜ਼ ਕੀਤਾ ਹੋਇਆ, ਉਹ ਪੈਸਾ ਜਿਹੜਾ ਇਹ ਖੁਰਦ-ਬੁਰਦ ਕੀਤਾ ਹੋਇਆ ਹੈ, ਇਸ ਕਰਕੇ ਜਾ ਕੇ ਉੱਥੇ ਫੇਸ ਨਹੀਂ ਕਰ ਸਕਦੇ, ਇਸ ਕਰਕੇ ਉਹਨਾਂ ਕੋਲ ਜਾਂਦੇ ਨਹੀਂ, ਉਹਨਾਂ ਤੋਂ ਟਲਦੇ ਆ, ਲੁਕਦੇ ਆ, ਕਿਉਂਕਿ ਜਿੰਨਾ ਵੀ ਪੈਸਾ ਸੈਂਟਰ ਦਾ ਆਇਆ ਉਹ ਇਹਨਾਂ ਨੇ ਖੁਰਦ-ਬੁਰਦ ਕਰਕੇ ਇਲੈਕਸ਼ਨਾਂ ਲਈ ਵਰਤ ਲਿਆ, ਆਪਣੇ ਲੋਕਾਂ ਨੂੰ ਕਿਤੇ ਨਾ ਕਿਤੇ ਇੱਧਰ ਉੱਧਰ ਦੇਤਾ, ਜਿਹਦੇ ਕਰਕੇ ਕਿਸੇ ਮੀਟਿੰਗ 'ਚ ਜਾਣ ਤੋਂ ਵੀ ਅੱਗਿਓਂ ਜਦੋਂ ਸਵਾਲ ਆਊਗਾ। ਹੁਣ ਤੁਸੀਂ ਆਪ ਦੱਸੋ ਮੈਨੂੰ, ਆਪਾਂ ਇਸ ਵੇਲੇ ਹਜੇ ਇੱਕ ਟਰੈਕ ਮੈਂ ਤੁਹਾਨੂੰ ਦੱਸਦਾ ਗੱਲ ਇੱਕ ਟਰੈਕ ਦੀ, ਬਾਕੀ ਬਹੁਤ ਗੱਲਾਂ ਹੁੰਦੀਆਂ, ਜਿਹੜਾ ਕਿ ਸਾਰੇ ਮਾਲਵੇ ਨੂੰ ਜਾ ਕੇ ਜੋੜਨਾ ਹੈ ਰਾਜਪੁਰੇ ਤੋਂ ਅੱਗੇ ਮੋਹਾਲੀ ਤੱਕ, ਚੰਡੀਗੜ੍ਹ ਤੱਕ ਟਰੈਕ ਆ। ਉਹ ਅੱਜ ਤੱਕ ਹੁਣ ਚਿੱਠੀ ਲਿਖਤੀ ਆ ਪਿਛਲੇ ਆ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਮੰਨੇ ਹੋਏ ਸੀ ਵੀ ਅਸੀਂ ਜ਼ਮੀਨ ਲੈ ਕੇ ਦੇਵਾਂਗੇ Punjab ਸਰਕਾਰ, ਤੇ ਹੁਣ ਉਹ ਕਿਉਂਕਿ ਸਾਰੇ ਮਾਲਵੇ ਨੂੰ ਰਾਜਧਾਨੀ ਨਾਲ ਜੋੜਦੀ ਆ, ਹੁਣ ਜਾ ਕੇ ਚਿੱਠੀ ਲਿਖਤੀ ਰੇਲਵੇ ਮਹਿਕਮੇ ਨੂੰ ਬਈ ਜੀ ਸਾਡੇ ਅਕਵਾਇਰ ਕਰਨ ਜੋਗੇ ਸਾਡੇ ਕੋਲ ਜਾਨ ਨਹੀਂ ਗੀ, ਸਾਡੇ ਕੋਲ ਪੈਸਾ ਨਹੀਂ ਗਾ, ਮੈਨੂੰ ਦੱਸੋ। ਹੁਣ ਇਦੋਂ ਬਾਅਦ ਮੀਟਿੰਗ ਹੋਈ ਜਿਹੜੀ ਸਭ ਤੋਂ ਕਟਰਾ ਹਾਈਵੇ ਜਾ ਰਹੇ ਆ, ਹੋਰ ਹਾਈਵੇ ਚੱਲ ਰਹੇ ਆ, ਤੇ ਉਹ ਜਦੋਂ ਗਡਕਰੀ ਸਾਹਿਬ ਨੇ ਕੋਲ ਗਏ ਇਹਨਾਂ ਦੇ ਮੰਤਰੀ, ਕੀ ਕਹਿੰਦੇ ਆ ਉਹਨਾਂ ਨੂੰ, ਨਾਂ ਉਹਨਾਂ ਦਾ, PWD ਜਿਹੜੇ ਮਿਨਿਸਟਰ ਨੇ, ਉਹ ਜਾ ਕੇ
ਹਰਭਜਨ ਸਿੰਘ ਏਟੀਓ।
ਹਰਭਜਨ ਸਿੰਘ ETO ਸਾਹਿਬ, ਉਹਨਾਂ ਕੋਲ ਕੋਈ ਜਵਾਬ ਹੀ ਨਹੀਂ ਸੀ। ਜਦੋਂ ਉਹਨਾਂ ਨੇ ਪੁੱਛਿਆ ਭਾਈ ਇੰਨਾ ਇੰਨਾ ਤੁਹਾਨੂੰ ਪੈਸਾ ਹਰਿਆਣੇ ਤੋਂ ਅਸੀਂ ਵੱਧ ਕਰਕੇ ਵੀ ਦੇਤਾ, ਜਿੰਨਾ ਪੈਸਾ ਮੰਗਿਆ, ਹਜੇ ਕਿ ਸਾਰਾ ਇੱਕ ਰੂਲ ਹੁੰਦੇ ਆ, ਉਹ ਤੋਂ ਉਹਨਾਂ ਨੇ ਡਬਲ ਟ੍ਰਿਪਲ ਕਰਕੇ ਵੀ ਪੈਸਾ ਜਿਹੜਾ ਉਹ ਹਰਿਆਣੇ ਨੂੰ ਤੋਂ ਵੱਧ Punjab ਨੂੰ ਦਿੱਤਾ ਵੀ ਇਹ ਜ਼ਮੀਨ ਐਕਵਾਇਰ ਕਰ ਲਓ। ਉਹ ਤੋਂ ਵੀ ਤੁਹਾਨੂੰ ਪਤਾ ਵੀ ਉਹ ਮਿੰਨਤਾਂ ਕਰਕੇ ਉਹ ਕਹਿੰਦੇ ਜੀ ਅਸੀਂ ਸਾਰੇ ਪ੍ਰੋਜੈਕਟ ਫਿਰ ਵਾਪਸ ਲੈ ਜਾਂਦੇ ਹਾਂ। 2 ਮਹੀਨੇ ਲੈ ਕੇ ਆਏ, ਕੱਲ੍ਹ ਚੀਫ ਸੈਕਟਰੀ ਆਪ ਜਿਹੜਾ ਹੈ ਉਹ ਮੀਟਿੰਗ ਜਿਹੜੀ ਆ ਉਹ ਕਰ ਰਹੇ ਸੀ। ਇਸ ਕਰਕੇ ਕੋਈ ਧਿਆਨ ਹੀ ਨਹੀਂ ਕਿਸੇ ਵੱਲ, ਕਿਵੇਂ ਸਾਡੀ ਤਰੱਕੀ ਹੋਊਗੀ? ਏਅਰਪੋਰਟ ਆ ਜਿਹੜੇ, ਉਹ ਚਾਹੇ ਮੈਂ ਹਲਵਾਰੇ ਦੀ ਗੱਲ ਕਰ ਲਾਂ, ਦੂਜੇ ਦੀ ਗੱਲ ਕਰ ਲਾਂ, ਉਹ ਵਿੱਚ ਵਿਚਾਲੇ ਖੜੇ ਨੇ, ਉਹਨਾਂ ਨੂੰ ਪੂਰੇ ਨਹੀਂ ਕਰਦੇ। ਫਲਾਈਟਾਂ ਕੋਈ ਜਹਾਜ਼ ਇੰਟਰਨੈਸ਼ਨਲ ਨੈਸ਼ਨਲ ਫਲਾਈਟ ਮੰਗਣ ਨਹੀਂ ਜਾਂਦੇ, ਸੜਕਾਂ ਬਣਾਉਂਦੇ ਨਹੀਂ, ਟਰੈਕ ਬਣਾਉਂਦੇ ਨਹੀਂ, ਕੰਮ ਕਿਵੇਂ ਇੰਟਰਨੈਸ਼ਨਲ ਮਾਰਕੀਟ 'ਚ ਆਪਣੇ ਦੁਆਰ ਕਿਵੇਂ ਖੁੱਲਣਗੇ? ਤੇ ਮੈਂ ਤੁਹਾਡੇ ਰਾਹੀਂ ਵੀ ਕਹਿਣਾ, ਮੈਂ ਬਾਰ-ਬਾਰ ਕਹਿਣਾ ਵੀ ਮੁੱਖ ਮੰਤਰੀ ਸਾਹਿਬ ਆ ਕੇ ਸੈਂਟਰ ਨਾਲ ਗੱਲ ਕਰੋ। ਉਹ ਸਰਕਾਰ ਵੀ ਜਦੋਂ ਕਿਸੇ ਦੀ ਬਣ ਜਾਂਦੀ ਹੈ, ਕਿਸੇ ਪਾਰਟੀ ਦੀ ਨਹੀਂ ਰਹਿੰਦੀ, ਉਹ ਸਰਕਾਰ ਲੋਕਾਂ ਦੀ ਆ। ਤੇ ਬਾਕੀ ਸੂਬੇ ਨਹੀਂ ਅੱਗੇ ਨਹੀਂ ਜਾਣਗੇ, ਫਿਰ ਆਪਾਂ ਦੇਖ।